ਰੁੱਖ ਤਾਂ ਸਾਡੇ ਸਿਰ ਤੇ ਯਾਰੋ, ਪਰ ਕਿੱਥੇ ਹੈ ਇਸ ਦੀ ਛਾਂ? ਇਨਸਾਨਾਂ ਦੇ ਨਾਮ ਗਵਾਚੇ, ਰਿਸ਼ਤਿਆਂ ਦਾ ਕੀ ਰੱਖੀਏ ਨਾਂ। ਜੀ ਹਾਂ, ਅੱਜ ਗੱਲ ਕਰਦੇ ਹਾਂ ਰਿਸ਼ਤਿਆਂ ਦੀ। ਰਿਸ਼ਤੇ ਜਜ਼ਬਾਤਾਂ ਦੇ, ਰਿਸ਼ਤੇ ਪਿਆਰ ਦੇ, ਮੁਹੱਬਤ ਦੇ। ਜਦੋਂ ਗੱਲ ਰਿਸ਼ਤਿਆਂ ਦੀ ਹੁੰਦੀ ਹੈ ਤਾਂ ਫਿਰ ਗੱਲਾਂ ਗੱਲਾਂ ਵਿੱਚ ਰਿਸ਼ਤੇ ਬਣ ਜਾਂਦੇ ਨੇ ਔਰ ਗੱਲਾਂ ਗੱਲਾਂ ਵਿੱਚ ਅਕਸਰ ਰਿਸ਼ਤੇ ਟੁੱਟ ਵੀ ਜਾਂਦੇ ਨੇ। ਰਿਸ਼ਤਿਆਂ ਦੇ ਉੱਤੇ ਬਾਕਮਾਲ ਨਜ਼ਰ ਰੱਖਣ ਵਾਲੇ ਅੱਜ ਸਾਡੇ ਮਹਿਮਾਨ ਨੇ Ramesh Sethi Badal ਸਾਹਿਬ। ਬਾਦਲ ਸਾਹਿਬ, ਜ਼ਿੰਦਗੀ ਜ਼ਿੰਦਾਬਾਦ।
ਨਮਸਕਾਰ, ਜ਼ਿੰਦਗੀ ਜਿੰਦਾਬਾਦ।
ਘੁਮਿਆਰੇ ਪਿੰਡ ਤੁਹਾਡਾ ਬਚਪਨ ਬੀਤਿਆ, ਦਸ਼ਮੇਸ਼ ਗਰਲਜ਼ ਸਕੂਲ ਦੇ ਵਿੱਚ ਤੁਸੀਂ ਨੌਕਰੀ ਕੀਤੀ ਔਰ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਜਦੋਂ ਨੌਕਰੀ ਕਰਦੇ ਸੀ, ਇਸ ਦੌਰਾਨ ਤੁਸੀਂ ਕਿਤਾਬਾਂ ਵੀ ਲਿਖੀਆਂ ਔਰ ਕਿਤਾਬਾਂ ਤੁਹਾਡੀਆਂ ਰਿਸ਼ਤਿਆਂ ਦੇ ਆਲੇ ਦੁਆਲੇ ਘੁੰਮਦੀਆਂ ਨੇ। ਕਿੰਨੀਆਂ ਕਿਤਾਬਾਂ ਲਿਖ ਚੁੱਕੇ ਹੋ ਅੱਜ ਕੱਲ੍ਹ?
ਮੇਰੀਆਂ ਪੰਜ ਕਿਤਾਬਾਂ ਮੈਂ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਕਰ ਚੁੱਕਿਆ ਜਿਨ੍ਹਾਂ ਵਿੱਚ ਤਿੰਨ ਮੇਰੇ ਕਹਾਣੀ ਸੰਗ੍ਰਹਿ ਹੈ ਤੇ ਦੋ ਸ਼ਾਹ ਸਾਹਿਬ ਮੇਰੀ ਜ਼ਿੰਦਗੀ ਦੇ ਤਜਰਬੇ ਹੈ ਜਾਂ ਮਿੱਠੀਆਂ ਯਾਦਾਂ ਹੈ, ਖਾਸ ਕਰਕੇ ਪਿੰਡ ਦੀਆਂ, ਜਦੋਂ ਮੈਂ ਛੋਟਾ ਸੀ, ਬਚਪਨ ਦੀਆਂ ਯਾਦਾਂ ਨੂੰ ਮੈਂ ਪਰੋਇਆ ਔਰ ਉਹਨਾਂ ਕਿਤਾਬਾਂ ਦਾ ਨਾਂ ਰੱਖਿਆ ਬਾਬੇ ਹਰਗੁਲਾਲ ਦੀ ਹੱਟੀ।
ਜੀ। ਅਰੇ ਵਾਹ!
ਸ਼੍ਰੀ ਹਰਗੁਲਾਲ ਜੀ ਮੇਰੇ ਦਾਦਾ ਜੀ ਸੀ ਤੇ ਉਹਨਾਂ ਦੀ ਪਿੰਡ ਦੇ ਵਿੱਚ ਹੱਟੀ ਸੀ।
ਹਾਂ, ਮੈਂ ਇੱਥੋਂ ਹੀ ਗੱਲ ਚਲਾਉਣਾ ਕਿ ਪਿੰਡ ਦੀਆਂ ਹੱਟੀਆਂ ਦਾ ਇੱਕ ਦੌਰ ਸੀ, ਹੱਟੀਆਂ 'ਤੇ ਲੋਕ ਸੌਦਾ ਲੈਣ ਜਾਂਦੇ ਸੀ। ਅੱਜ ਕੱਲ੍ਹ ਮਾਲ ਦਾ ਜੋ ਦੌਰ ਹੈ, ਬੰਦੇ ਦੇ ਹੱਥ ਜੇਬ ਵਿੱਚ ਰੁਪਈਏ ਨਹੀਂ ਹੁੰਦੇ, ਉਹਦੇ ਕੋਲੇ ਗੂਗਲ ਪੇ ਹੁੰਦਾ, ਉੱਥੋਂ ਪੇਮੈਂਟ ਕਰ ਦਿੰਦਾ, ਉਹਨੂੰ ਪੀੜ ਵੀ ਨਹੀਂ ਹੁੰਦੀ, ਦਰਦ ਵੀ ਨਹੀਂ ਹੁੰਦੀ ਔਰ ਬਹੁਤ ਸਾਰੇ ਪੈਸੇ ਖਰਚ ਕੇ ਆ ਜਾਂਦਾ। ਹੱਟੀਆਂ ਅਤੇ ਮਾਲ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਸ਼ਾਹ ਸਾਹਿਬ, ਹੱਟੀਆਂ ਦਾ ਯੁੱਗ ਜਿਹੜਾ ਸੀ ਉਹ ਮੇਰੇ ਖਿਆਲ 'ਚ ਅੱਜ ਦੇ ਯੁੱਗ ਨਾਲੋਂ ਵਧੀਆ ਸੀ। ਉਦੋਂ ਪਹਿਲੀ ਗੱਲ ਤਾਂ ਪੈਸੇ ਦਾ ਵੀ ਚੱਲਣ ਨਹੀਂ ਸੀ। ਸਮਾਨ ਦੇ ਬਦਲੇ, ਅਨਾਜ ਦੇ ਬਦਲੇ ਜਾਂ ਨਰਮਾ ਕਪਾਹ ਦੇ ਬਦਲੇ ਸਮਾਨ ਲੈਂਦੇ ਸੀ।
ਸਮਾਨ ਮਿਲ ਜਾਂਦਾ,
ਉਹ ਬੱਚੇ ਜਾਂ ਸਿਆਣੇ ਝੋਲੀ 'ਚ ਪਾ ਕੇ ਦਾਣੇ ਲਿਆਉਂਦੇ, ਉਹ ਦਾਣਿਆਂ ਦੇ ਜਿੰਨੇ ਪੈਸੇ ਬਣਦੇ ਫਿਰ ਉਹਦੇ ਹਿਸਾਬ ਨਾਲ ਉਹ ਸਮਾਨ ਲੈਂਦੇ। ਦੁਕਾਨਦਾਰ ਸਮਾਨ ਮੰਗੇ ਤੋਂ ਉਹ ਹੀ ਕੱਢ ਕੇ ਦਿੰਦਾ ਜਿਹੜੀ ਉਹਨੂੰ ਲੋੜ ਸੀ। ਮਾਲ ਦੇ ਵਿੱਚ ਡਿਸਪਲੇ ਸਿਸਟਮ ਹੈ। ਤੁਸੀਂ ਲੈਣ ਇੱਕ ਬ੍ਰੈਡ ਜਾਂਦੇ ਹੋ, ਤੁਹਾਡੇ ਕਾਜੂ ਦਾ ਪੈਕਟ ਪਸੰਦ ਆ ਗਿਆ, ਤੁਹਾਡੇ ਨਾਲ ਕੋਈ ਵਿਮ ਬਾਰ ਪਸੰਦ ਆ ਗਈ, ਕੋਈ ਹੋਰ ਸਾਬਣ ਪਸੰਦ ਆ ਗਈ, ਕੋਈ ਸ਼ੇਵਿੰਗ ਕਰੀਮ ਪਸੰਦ ਆ ਗਈ, ਜਿਹਦੀ ਚਾਹੇ ਘਰੇ ਨਹੀਂ ਲੋੜ, ਫਿਰ ਤੁਸੀਂ ਉਸ ਨਾਲ ਉਹ ਸਮਾਨ ਜ਼ਿਆਦਾ ਖਰੀਦ ਲੈਂਦੇ ਹੋ ਔਰ ਬੇਲੋੜਾ, ਉਹਨਾਂ ਦੀ ਸੇਲ ਵੱਧਦੀ ਹੈ। ਪਰ ਹੱਟੀਆਂ ਦੇ ਵਿੱਚ ਇਹ ਚੀਜ਼ ਨਹੀਂ ਸੀ। ਹੱਟੀਆਂ ਦੇ ਵਿੱਚ ਜੇ ਤੁਸੀਂ ਕੋਈ ਚੀਜ਼ ਲੈਣ ਜਾਂਦੇ ਵੀ ਸੀ ਨਾ, ਤੁਹਾਨੂੰ ਮੰਨ ਲਓ ਕਿਸੇ ਚੀਜ਼ ਦੀ ਲੋੜ ਹੈ ਔਰ ਤੁਹਾਨੂੰ ਪਤਾ ਨਹੀਂ ਸਾਨੂੰ ਕਿੰਨੀ ਚਾਹੀਦੀ ਹੈ, ਤਾਂ ਸਿਆਣਾ ਦੁਕਾਨਦਾਰ ਕਹਿੰਦਾ ਸੀ ਵੀ ਤੁਸੀਂ ਆਹ 50 ਪੈਸਿਆਂ ਦੀ ਲੈ ਜਾਓ, ਬਹੁਤ ਹੈ ਜੀ।
ਕਿਆ ਬਾਤ ਹੈ!
ਪਰ ਮਾਲ ਦੇ ਵਿੱਚ ਇਹ ਚੀਜ਼ ਨਹੀਂ ਹੈ। ਉਹ ਕਹਿੰਦੇ ਵੀ ਜਿੰਨਾ ਲੈਂਦਾ ਲਈ ਜਾਂਦੇ, ਖਰਾਬ ਹੁੰਦੀ ਹੈ, ਵੇਸਟ ਹੁੰਦੀ ਹੈ, ਕੋਈ ਖਾਸ ਗੱਲ ਨਹੀਂ।
ਕੰਪਿਊਟਰ ਤੋਂ ਬਿੱਲ ਨਿਕਲਣਾ, ਪੇਮੈਂਟ ਹੋ ਜਾਣੀ,
ਕੰਪਿਊਟਰ ਤੋਂ ਬਿੱਲ ਨਿਕਲਣਾ, ਕੋਈ ਪੈਸੇ ਦੇਣ ਲੱਗਿਆਂ ਤਕਲੀਫ ਜੀ ਨਹੀਂ ਹੁੰਦੀ। ਉਦੋਂ ਇਹ ਹੁੰਦਾ ਸੀ ਵੀ ਜਦੋਂ ਦਾਣੇ ਹੀ ਇੰਨੇ ਕੁ ਲਿਆਂਦੇ ਆ ਜਾਂ ਜੇਬ 'ਚ ਇੰਨੇ ਕੁ ਪੈਸੇ ਹੈ, ਜਾਂ ਕਈ ਵਾਰੀ ਉਧਾਰ ਵੀ ਚੱਲਦੀ ਸੀ। ਆਮ ਕਰਕੇ ਛੋਟੇ ਲੋਕ ਜਿਹੜੇ ਜਿਨ੍ਹਾਂ ਦੀ ਕਮਾਈ ਦਾ ਜ਼ਰੀਆ ਘੱਟ ਸੀ, ਪੂੰਜੀ ਘੱਟ ਹੁੰਦੀ ਸੀ, ਉਹ ਦੁਕਾਨਦਾਰ ਨਾਲ ਉਧਾਰ ਕਰਦੇ ਸੀ।
ਪੂੰਜੀ ਘੱਟ ਹੁੰਦੀ ਸੀ ਉਹਨਾਂ ਕੋਲ।
2 ਮਹੀਨਿਆਂ ਬਾਅਦ, ਸਾਲ ਛਮਾਹੀ ਹਿਸਾਬ ਕਰਦੇ ਸੀ। ਆਪਣੇ ਵੀ ਜਦੋਂ ਮੁਲਾਜ਼ਮ ਸੀ ਤੇ ਮਹੀਨੇ ਬਾਅਦ ਤਨਖਾਹ ਆਈ ਤੋਂ ਪੈਸੇ ਦਿੰਦੇ ਸਾਂ।
ਹਾਂ, ਬਿੱਲ ਦਿੰਦੇ। ਹੂੰ ਹੂੰ ਹੁਣ ਤਾਂ ਨਗਦੋ ਨਗਦੀ ਦਾ ਕੰਮ ਹੋ ਗਿਆ।
ਹੁਣ ਨਗਦੋ ਨਗਦੀ ਦਾ ਕੰਮ ਹੈ ਔਰ ਸਭ ਤੋਂ ਜ਼ਿਆਦਾ ਵੇਸਟੇਜ ਔਰ ਫਜ਼ੂਲ ਖਰਚੀ ਹੈ।
ਪਰ ਹੱਟੀਆਂ ਦੇ ਵਿੱਚ ਇੱਕ ਹੋਰ ਵਧੀਆ ਗੱਲ ਹੁੰਦੀ ਸੀ, ਚਾਚਾ, ਤਾਇਆ, ਫੁੱਫੜ ਕਹਿ ਕੇ ਬੁਲਾਉਂਦੇ ਸੀ, ਮਾਸੜ ਕਹਿ ਕੇ ਵੀ ਬੁਲਾਉਂਦੇ ਸੀ ਔਰ ਮਜ਼ਾਕ ਦਾ ਵੀ ਇੱਕ ਦੌਰ ਚੱਲਦਾ ਹੁੰਦਾ ਸੀ। ਉਹ ਵਕਤ ਤੁਹਾਨੂੰ ਯਾਦ ਹੋਵੇਗਾ।
ਬਿਲਕੁਲ ਸਹੀ ਗੱਲ ਹੈ ਜੀ। ਇਹ ਜੇ ਉਦੋਂ ਹੱਟੀਆਂ ਹੁੰਦੀਆਂ ਹੀ ਰਿਸ਼ਤਿਆਂ ਦੀਆਂ ਸੀ, ਉਹ ਰਿਸ਼ਤੇ ਹੁੰਦਾ ਸੀ, ਜਾ ਕੇ ਨਾਂ ਨਹੀਂ ਲੈਣਾ ਸੀ ਜਾਂ ਸਰ, ਜਿਵੇਂ ਅੱਜ ਕੱਲ੍ਹ ਰਿਵਾਜ ਹੈ ਸਰ ਕਹਿ ਤਾ, ਸਰ ਦਾ ਜ਼ਮਾਨਾ ਹੈ, ਉਹ ਤਾਇਆ, ਉਹ ਚਾਚਾ, ਆ ਜੀ ਜੂ ਜਾਂ ਲਾਉਣ ਦਾ ਵੀ ਬੜਾ ਝੰਜਟ ਨਹੀਂ ਸੀ, ਸਿੱਧਾ ਹੀ ਵੀ ਤਾਇਆ, ਬਾਬਾ, ਦਾਦਾ ਕਹਿ ਕੇ ਸਮਾਨ ਲਈਦਾ ਸੀ ਔਰ ਉਹ ਵੀ ਮਾਨਦਾਨ ਦਿੰਦੇ ਸੀ।
ਅੱਜ ਸਰ ਸਰ ਦਾ ਜ਼ਮਾਨਾ ਹੈ। ਹਾਂ ਹਾਂ
ਜੇ ਕੋਈ ਲੇਡੀ, ਲੜਕੀ ਜਾਂ ਲੇਡੀ ਜਾਂਦੀ ਸੀ, ਜਿਹੜੀ ਨੂੰਹਾਂ ਦੇ ਥਾਂ ਲੱਗਦੀ, ਉਹ ਘੁੰਡ ਕੱਢ ਕੇ ਜਾਂਦੀ ਸੀ ਦੁਕਾਨ 'ਤੇ, ਅਤੇ ਦੁਕਾਨਦਾਰ ਉਸੇ ਨੂੰ ਉਸੇ ਤਰ੍ਹਾਂ ਟਰੀਟ ਕਰਦਾ ਸੀ ਵੀ ਇਹ ਗੁਆਂਢੀਆਂ ਦੀ ਜਾਂ ਮੁਹੱਲੇ ਦੀ ਨੂੰਹ ਨਹੀਂ, ਇਹ ਮੇਰੀ ਨੂੰਹ ਹੈ।
ਹਾਂ ਕਿਆ ਬਾਤ।
ਇਹ ਉੱਥੇ ਪ੍ਰੇਮ ਸੀ। ਜੇ ਕੋਈ ਹਾਨ ਪ੍ਰਵਾਨ ਦਾ ਜਾਂਦਾ ਸੀ, ਉਹ ਉਸੇ ਤਰ੍ਹਾਂ ਡੀਲ ਕਰਦੇ ਸੀ ਉਹਨੂੰ।
ਹੂੰ ਹੂੰ
ਪਰ ਅੱਜ ਕੱਲ੍ਹ ਮੌਲਾਂ ਦੇ ਵਿੱਚ ਤਾਂ ABC, ਚਾਹੇ ਤੁਸੀਂ IAS ਅਫਸਰ ਹੋ, ਚਾਹੇ ਪੀਅਨ ਹੋ, ਚਾਹੇ ਕੁਛ ਹੋ, ਤੁਹਾਡਾ ਮਤਲਬ ਸਿਰਫ ਟਰਾਲੀ 'ਚ ਸਮਾਨ ਪਾਓ, ਬਿੱਲ ਕਢਾਓ, ਪੇਟੀਐਮ ਜਾਂ ਗੂਗਲ ਪੇ ਨਾਲ ਪੇਮੈਂਟ ਕਰੋ, That's all, ਬਸ।
ਹੂੰ ਬਸ ਉਹ ਟਰਾਲੀ 'ਚ ਸਮਾਨ ਪਾਓ ਤੇ ਜਾਓ। ਅੱਛਾ, ਤੇ ਪਰ ਹੱਟੀਆਂ ਦੇ ਵਿੱਚ ਇੱਕ ਬੜੀ ਖੂਬਸੂਰਤ ਗੱਲ ਹੁੰਦੀ ਸੇਠੀ ਸਾਹਿਬ, ਮੈਂ ਅੱਜ ਦੀ ਜੋ ਸਾਡੇ ਨਵੇਂ ਦਰਸ਼ਕ ਨੇ ਜਾਂ ਯੁਵਾ ਪੀੜ੍ਹੀ ਨੂੰ ਦੱਸਣਾ, ਉਹ ਰੂੰਗਾ ਚੁੰਗਾ ਵੀ ਹੁੰਦਾ ਸੀ। ਜਵਾਕ ਅੜ ਜਾਂਦੇ ਸੀ ਕਿ ਬਾਬਾ ਰੂੰਗਾ ਚੁੰਗਾ ਤਾਂ ਦੇ, ਉਹ ਰੂੰਗੇ ਚੁੰਗੇ ਦੇ ਵਿੱਚ ਕਿੰਨਾ ਕੁਝ ਚਲਾ ਜਾਂਦਾ ਸੀ।
ਉਹ ਇੱਕ ਤਰ੍ਹਾਂ ਦੀ ਬੱਚਿਆਂ ਨੂੰ, ਕਿਉਂਕਿ ਮਾਂ ਪਿਓ ਭੇਜਦੇ ਸੀ ਬੱਚਿਆਂ ਨੂੰ ਸਮਾਨ ਲੈਣ ਵਾਸਤੇ, ਉਦੋਂ ਖਾਣ ਪੀਣ ਦੀਆਂ ਚੀਜ਼ਾਂ ਨਹੀਂ ਹੁੰਦੀਆਂ ਸੀ ਇੰਨੀਆਂ।
ਹੂੰ ਹੂੰ
ਘਰਾਂ 'ਚ ਵੱਧ ਤੋਂ ਵੱਧ ਛੋਲਿਆਂ ਦੇ ਦਾਣੇ ਭੁੱਜੇ ਪਏ ਹੈ ਜਾਂ ਕਦੇ ਇਹਨਾਂ ਦਿਨਾਂ ਜਿਵੇਂ ਆਹ ਗੁਲਗੁਲੇ ਮੱਠੀਆਂ ਬਣਾ ਲਈਆਂ, ਹੋਰ ਸਮਾਨ ਨਹੀਂ ਹੁੰਦਾ ਸੀ।
ਹੂੰ ਹੂੰ ਹੂੰ
ਉਹ ਫਿਰ ਦੁਕਾਨਦਾਰ ਤੋਂ ਜਦੋਂ ਸਮਾਨ ਲੈਣ ਜਾਂਦੇ ਨਾ, ਤਾਂ ਦੁਕਾਨਦਾਰ ਨੂੰ ਕਹਿੰਦੇ ਸਾਨੂੰ ਰੁੰਗਾ ਦੇ।
ਹੂੰ
ਉਹ ਚਾਰ ਖਿੱਲਾਂ, ਚਾਰ ਪਕੌੜੀਆਂ ਜਾਂ ਜਿਹੜੀ ਚੀਜ਼ ਉਹਦੇ ਕੋਲ ਅਵੇਲੇਬਲ ਹੁੰਦੀ ਨੇੜੇ ਪਈ, ਉਹ ਦੇ ਦਿੰਦਾ।
ਉਹ ਦੇ
ਉਹ ਬੱਚੇ ਇਸੇ ਚਾਅ ਨਾਲ ਹੀ ਛਾਲਾਂ ਮਾਰਦੇ ਆਉਂਦੇ ਅਤੇ ਅਗਲੇ ਵਾਰੀ ਉਹ ਇੰਤਜ਼ਾਰ ਕਰਦੇ ਵੀ ਦਾਦੀ ਮੈਨੂੰ ਦੁਕਾਨ 'ਤੇ ਸਮਾਨ ਲੈਣ ਭੇਜੇ, ਮੈਂ ਰੁੰਗਾ ਚੁੰਗਾ ਲਵਾਂ।
ਕਿਆ ਬਾਤ। ਤੇ ਮੈਂ ਰੂੰਗਾ ਚੁੰਗਾ ਲੈ ਹਾਂ।
ਉਦੋਂ ਕੰਮ ਕਰਨ ਦੀ ਜਾਂ ਹੁਕਮ ਮੰਨਣੀ, ਕਹਿਣਾ ਮੰਨਣ ਦੀ ਇੱਕ ਚਾਲ ਬਣ ਜਾਂਦੀ ਸੀ ਵੀ ਰੁੰਗਾ ਮਿਲੂਗਾ।
ਹੂੰ ਹੂੰ
ਅਤੇ ਅੱਜ ਕੱਲ੍ਹ ਉਹ ਚੀਜ਼ ਨਹੀਂ ਹੈ।
ਹੂੰ
ਅੱਜ ਕੱਲ੍ਹ ਬੱਚਿਆਂ ਨੇ ਕਹਿਣਾ ਖੈਰ ਮੰਨਦੇ ਆ, ਇਹ ਗੱਲ ਮੈਂ ਨਹੀਂ ਕਹਿੰਦਾ ਵੀ ਨਹੀਂ ਮੰਨਦੇ, ਪਰ ਉਹ ਇੰਨੀ ਗੱਲ ਹੈ ਨਹੀਂ ਵੀ ਲਾਲਚ ਜਿਹੜਾ ਨਿੱਜੀ ਛੋਟਾ ਛੋਟਾ ਲਾਲਚ ਜਿਹਾ ਨਾ, ਉਹ ਚੰਗਾ ਲੱਗਦਾ ਸੀ।
ਹੂੰ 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 ਉਹ ਲਾਲਚ ਇੱਕ ਸਵਾਦ ਦਿੰਦਾ ਸੀ, ਹੈ ਨਾ?
ਉਹ ਸਵਾਦ।
ਇੱਕ ਰਿਸ਼ਤਿਆਂ ਨੂੰ ਬੜੀ ਖੂਬਸੂਰਤ ਅੰਦਾਜ਼ ਦੇ ਨਾਲ ਵੇਖਿਆ ਜਾਂਦਾ ਸੀ।
ਬਿਲਕੁਲ।
ਅੱਛਾ ਸੇਠੀ ਸਾਹਿਬ, ਰਿਸ਼ਤੇ ਜਿਹੜੇ ਨੇ, ਅੱਗੇ ਕੱਚੇ ਵਿਹੜੇ, ਵਿਹੜਿਆਂ 'ਚ ਮੰਜੇ, ਕੰਧੋਲੀ, ਕੰਧੋਲੀ ਦੇ ਵਿੱਚ ਮੋਰੀ ਔਰ ਬੇਬੇ ਬੈਠੀ ਹੁੰਦੀ, ਸਾਗ ਬਣਾਇਆ ਹੁੰਦਾ, ਪੂਰਾ ਟੱਬਰ ਚਾਅ ਨਾਲ ਬਹਿ ਕੇ ਖਾਂਦਾ। ਉਦੋਂ ਸਪੀਡ ਘੱਟ ਸੀ, ਲੋਕ ਬੈਠਦੇ ਸੀ, ਆਰਾਮ ਨਾਲ ਗੱਲਾਂ ਕਰਦੇ ਸੀ, ਪਰ ਅੱਜ ਦੀ ਸਪੀਡ ਤਾਂ ਬਹੁਤ ਜ਼ਿਆਦਾ ਹੋ ਗਈ ਹੈ। ਹੁਣ ਚਾਰ ਚਾਰ, ਪੰਜ ਪੰਜ, 10 10, 20 20 ਮੰਜ਼ਲਾਂ ਮਕਾਨ ਬਣ ਗਏ ਨੇ, ਦੋ ਦੋ, ਤਿੰਨ ਤਿੰਨ ਕਮਰਿਆਂ ਦੇ ਵਿੱਚ ਜ਼ਿੰਦਗੀ ਸਿਮਟ ਕੇ ਰਹਿ ਗਈ ਹੈ। ਤੁਸੀਂ ਇਸ ਜ਼ਿੰਦਗੀ ਨੂੰ, ਇਸ ਰਿਸ਼ਤਿਆਂ ਨੂੰ ਕਿਵੇਂ ਵੇਖਦੇ ਹੋ?
ਸ਼ਾਹ ਸਾਹਿਬ, ਮਕਾਨਾਂ ਦੀ ਗੱਲ ਤੋਂ ਯਾਦ ਆਇਆ ਵੀ ਪਹਿਲਾਂ ਮਕਾਨ ਵਾਕਿਆ ਹੀ ਛੋਟੇ ਹੁੰਦੇ ਸੀ। ਇੱਕ ਕਮਰੇ ਦਾ ਮਕਾਨ ਹੁੰਦਾ ਸੀ, ਉਹਨੂੰ ਸੁਆਤ ਕਹਿੰਦੇ ਸੀ। ਉਹਦੇ ਵਿੱਚ ਹੀ ਪਸ਼ੂ ਡੰਗਰ ਵੀ ਹੁੰਦਾ ਸੀ, ਆਪਦੇ ਮੰਜੇ ਵੀ ਹੁੰਦੇ ਸੀ, ਬੇਬੇ ਦਾ ਸੰਦੂਕ ਵੀ ਹੁੰਦਾ ਸੀ, ਦਾਦੀ ਦਾ ਸੰਦੂਕ ਵੀ ਹੁੰਦਾ ਸੀ ਔਰ ਇੱਕ ਦੋ ਮੰਜੇ ਬਿਸਤਰੇ ਪਏ ਹੁੰਦੇ ਸੀ। ਔਰ ਟਾਇਲਟ ਲੈਟਰੀਨ ਜਿਹੜੀ ਹੈਗੀ ਉਹ ਘਰ 'ਚ ਹੁੰਦੀ ਨਹੀਂ ਸੀ, ਸਭ ਨੇ ਬਾਹਰ ਜਾਣਾ ਹੁੰਦਾ ਸੀ। ਲੇਕਿਨ ਫਿਰ ਵੀ ਲੋਕ ਖੁਸ਼ ਸੀ, ਸੈਟਿਸਫੈਕਸ਼ਨ ਸੀ। ਅੱਜ ਕੱਲ੍ਹ, ਉਦੋਂ ਪਰਿਵਾਰ ਵੱਡੇ ਸੀ, ਦੋ ਦੋ, ਚਾਰ ਚਾਰ ਭੂਆ ਘਰੇ ਹੋਣੀਆਂ, ਭੈਣਾਂ ਹੋਣੀਆਂ, ਚਾਰ ਚਾਰ ਭਰਾਵਾਂ ਦੇ ਅੱਗੇ ਬੱਚੇ ਹੋਣੇ, 20 ਬੱਚਿਆਂ ਦਾ ਪਰਿਵਾਰ ਹੈ। ਉਹ ਪਤਾ ਨਹੀਂ ਲੱਗਦਾ ਸੀ ਰੋਟੀਆਂ ਕਿੰਨੇ ਬਣਾਈਆਂ, ਕਦੋਂ ਕੌਣ ਖਾ ਗਿਆ।
ਛਾਬਾ ਭਰਿਆ ਹੀ ਰਹਿੰਦਾ।
ਛਾਬਾ ਭਰਿਆ ਰਹਿੰਦਾ ਸੀ ਔਰ ਹਰ ਟਾਈਮ ਰੋਟੀ ਦਾ ਚੱਲਦੀ ਸੀ। ਹੁਣ ਪਰਿਵਾਰ ਛੋਟੇ ਹੈ, ਇੱਕ ਜਾਂ ਦੋ ਬੱਚੇ ਹੈ, ਮਕਾਨ ਵੱਡੇ ਹੈ। ਜੇ ਤੁਹਾਡੇ ਕੋਲੇ 4 BHK, ਜਿਹਨੂੰ ਚਾਰ ਕਮਰਿਆਂ ਦਾ ਆਪਾਂ ਘਰ ਕਹਿ ਸਕਦੇ ਹਾਂ, ਤਿੰਨ ਕਮਰਿਆਂ ਦਾ, ਤਿੰਨ ਤੁਹਾਡੇ ਫਲੱਸ਼ ਬਣੀਆਂ ਹੋਈਆਂ, ਲੈਟਰਿਨ ਬਣੀਆਂ ਹੋਈਆਂ, ਕਿਚਨ ਹੈ, ਲੌਬੀ ਹੈ, ਜੀ ਤੁਸੀਂ ਦੋ, ਉੱਥੇ ਸਮਾਈ ਨਹੀਂ। ਔਰ ਉਸ ਤੋਂ ਜ਼ਿਆਦਾ ਜਿਹੜਾ ਮੇਰੇ ਹਿਸਾਬ ਨਾਲ ਜਿਹੜਾ ਸਾਡਾ ਸਮਾਜ ਦਾ ਢਾਂਚਾ ਵਿਗੜਿਆ, ਉਹ ਫਰਿੱਜ ਨੇ ਵਿਗਾੜਿਆ।
ਜੋ ਚੀਜ਼ ਆਵੇ
ਜੋ ਫਰਿੱਜ ਜਾਂਦੀ, ਉਹ ਬੇਹੀ ਅਸੀਂ ਫੇਰ ਖਾਂਦੇ ਹਾਂ। ਔਰ ਆਟਾ ਗੁੰਨ ਲਿਆ ਔਰ ਉਹ ਪਿਆ ਹੈ, ਅਗਲੇ ਦਿਨ ਫੇਰ ਖਾ ਲਓ, ਖਰਾਬ ਹੋ ਜਾਂਦਾ। ਇਸੇ ਤਰ੍ਹਾਂ ਪਹਿਲਾਂ ਸ਼ਾਮ ਨੂੰ ਚਾਹ ਬਣਦੀ,
ਪੂਰਾ ਪੂਰਾ ਟੱਬਰ।
ਸਵੇਰੇ ਚਾਹ ਬਣਦੀ, ਉਹ ਚਾਹ ਦੇ ਲਾਲਚ ਨੂੰ ਹਰ ਬੰਦਾ ਟਾਈਮ ਸਿਰ ਉੱਠਦਾ, ਉਹਨੂੰ ਚਾਹ ਮਿਲਦੀ, ਕਿਉਂਕਿ ਗੈਸ ਨਹੀਂ ਹੁੰਦਾ ਸੀ। ਛਟੀਆਂ ਦੀ ਅੱਗ ਬਾਲਣੀ ਸੀ, ਇੱਕ ਵਾਰੀ ਚਾਹ ਬਣਾਤੀ, ਠੀਕ ਹੈ। ਹੁਣ ਇਸੇ ਤਰ੍ਹਾਂ ਸ਼ਾਮ ਦੀ ਚਾਹ ਦਾ ਟਾਈਮ ਹੁੰਦਾ ਸੀ, ਆਇਆ ਗਿਆ ਮਹਿਮਾਨ ਵੀ ਸੋਚ ਕੇ ਜਾਂਦਾ ਸੀ, ਯਾਰ ਚਾਹ ਘਰੋਂ ਪੀ ਕੇ ਜਾਈਏ ਕਿ ਉਹਨਾਂ ਦੀ ਚਾਹ ਤੇ ਜਾਈਏ।
ਹਾਂ, ਚਾਹ ਦਾ ਟਾਈਮ ਹੋਇਆ
ਵੀ ਚਾਹ ਦਾ ਟਾਈਮ ਹੋਇਆ ਪਿਆ। ਹੁਣ ਗੈਸ ਆ ਗਏ, ਹੁਣ ਜਿਹਨੇ ਚਾਹ ਪੀਣੀ ਉਹਦੇ ਵਾਸਤੇ ਕੱਪ ਬਣਦਾ, ਦੂਜੇ ਦਾ ਮਤਲਬ ਨਹੀਂ। ਹੁਣ ਇਹ ਸਾਰਾ ਸਿਸਟਮ ਬਦਲ ਗਿਆ। ਜਦੋਂ ਅਸੀਂ ਇਕੱਠੇ ਬਹਿ ਕੇ ਖਾਂਦੇ ਨਹੀਂ, ਪਰਿਵਾਰ ਰੋਟੀ ਨਹੀਂ ਇਕੱਠਾ ਖਾਂਦਾ, ਸ਼ਾਮ ਨੂੰ ਰੋਟੀ ਇਕੱਠੀ ਬਣਦੀ ਨਹੀਂ ਔਰ ਜਿੰਨੇ ਖਾਣੀ ਉਹਦੇ ਵਾਸਤੇ ਦੋ ਫੁਲਕੇ ਬਣਨੇ ਆ। ਉਹ ਪਰਿਵਾਰਕ ਪ੍ਰੇਮ ਕਿੱਥੋਂ ਆਊਗਾ? ਉਹ ਪਿਆਰ ਕਿੱਥੋਂ ਆਊਗਾ? ਪਹਿਲਾਂ ਸੀ ਚੁੱਲ੍ਹੇ 'ਚ ਰੋਟੀ ਬਣਦੀ, ਚੌਂਕੇ 'ਚ ਦਾਦੀ ਬੈਠੀ ਹੈ, ਮਾਂ ਬੈਠੀ ਹੈ, ਭੂਆ ਬੈਠੀ ਹੈ, ਤੁਸੀਂ ਮੰਜਿਆਂ 'ਤੇ ਜਾਂ ਥੱਲੇ ਬੋਰੀ ਵਿਛਾ ਕੇ ਬਹਿ ਗਏ, ਰੋਟੀ ਖਾਣ ਲੱਗ ਗਏ। ਉਹਨੇ ਦਾਲ ਲੈ ਲਈ, ਉਹਦੀ ਰੀਸ ਨਾਲ ਦੂਜੇ ਬੱਚੇ ਖਾ, ਛੋਟੇ ਛੋਟੇ ਬੱਚੇ ਵੀ ਇੱਕ ਇੱਕ ਰੋਟੀ ਨੂੰ ਹੀ ਰਗੜ ਜਾਂਦੇ ਸੀ।
ਰੋਟੀਆਂ ਤੋਂ ਮੈਨੂੰ ਸਰਦਾਰ ਹਰੀ ਸਿੰਘ ਦਿਲਵਰ ਦੀ ਗੱਲਾਂ ਯਾਦ ਆ ਗਈਆਂ। ਉਹ ਕਹਿੰਦੇ ਹੁੰਦੇ ਆ ਕਿ ਕਦੇ ਸੋਚਦੇ ਸੀ ਕੋਈ ਆਵੇ ਤਾਂ ਬਣਾਈਏ ਰੋਟੀ, ਉਸ ਨੂੰ ਪਿਆਰ ਨਾਲ ਬਿਠਾ ਕੇ ਖਵਾਈਏ ਰੋਟੀ, ਇੱਕ ਤੇਰੇ ਚਾਚੇ ਦੇ ਨਾਂ ਦੀ, ਇੱਕ ਤੇਰੀ ਭੂਆ ਦੇ ਨਾਂ ਦੀ, ਇੱਕ ਤੇਰੀ ਮਾਸੀ ਦੇ ਨਾਂ ਦੀ, ਕਹਿ ਕਹਿ ਕੇ ਮੱਲੋ ਜੋਰੀ ਥਾਲੀ 'ਚ ਟਿਕਾਈਏ ਰੋਟੀ। ਹੁਣ ਘਰ ਵਾਲੀ ਮੇਰੀ ਸੋਚਦੀ ਹੈ ਜਿਹੜਾ ਆਇਆ ਬੈਠਾ ਇਹ ਜਾਵੇ ਤੇ ਅਸੀਂ ਖਾਈਏ ਰੋਟੀ।
ਬਿਲਕੁਲ ਸਹੀ ਗੱਲ ਹੈ। ਅੱਜ ਕੱਲ੍ਹ ਤਾਂ ਰੋਟੀਆਂ ਘਰ ਦੇ ਵਿੱਚ ਪੁੱਛ ਲੈਂਦੇ, ਪਾਪਾ ਕਿੰਨੀਆਂ ਰੋਟੀਆਂ ਖਾਓਗੇ ਤੁਸੀਂ? ਜੇ ਤੁਹਾਡੇ ਕੁੱਕ ਲੱਗੀ ਆ, ਉਹ ਪੁੱਛਦੀ ਵੀ ਬਾਊ ਜੀ ਕਿੰਨੀਆਂ ਰੋਟੀਆਂ ਖਾਣਗੇ, ਵੀ ਜੇ ਦੋ ਖਾਣਗੇ ਮੈਂ ਦੋ ਹੀ ਬਣਾਵਾਂ। ਘਰ ਵਾਲੀ ਵੀ ਪੁੱਛ ਲੈਂਦੀ ਹੈ ਵੀ ਜੇ ਕਿੰਨੀਆਂ ਰੋਟੀਆਂ ਖਾਓਗੇ, ਜਾਂ ਪਹਿਲਾਂ ਹੀ ਕਹਿ ਦਿੰਦੇ, ਮੇਰੇ ਵਰਗਾ ਪਹਿਲਾਂ ਹੀ ਕਹਿੰਦੇ ਮੈਂ ਤਾਂ ਦੋ ਰੋਟੀਆਂ ਹੀ ਖਾਊਂਗਾ, ਵੀ ਦੋ ਹੀ ਬਣਾਇਓ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਰੋਟੀ ਥਾਲੀ 'ਚ ਪਾਉਂਦੇ ਘਰ ਦੇ, ਇੱਕ ਤਾਂ ਹੋਰ ਲੈ ਲਓ ਤੁਸੀਂ।
ਹਾਂ, ਮੰਨ ਲਓ
ਧੱਕੇ ਨਾਲ। ਮਾਂ ਨੇ ਇੱਕ ਦੋ ਰੋਟੀਆਂ ਐਕਸਟਰਾ ਖਵਾਉਣੀਆਂ ਹੀ ਖਵਾਉਣੀਆਂ ਸੀ। ਜੇ ਤੁਸੀਂ ਰਿਸ਼ਤੇਦਾਰੀ ਜਾਂਦੇ ਸੀ ਨਾ, ਤੁਹਾਡੇ ਕਹਿੰਦਿਆਂ ਕਹਿੰਦਿਆਂ ਸਬਜ਼ੀ ਦੀ ਕੜਛੀ ਪਾ ਦਿੰਦੇ, ਆ ਲਓ ਜੀ ਸਬਜ਼ੀ ਸਵਾਦ ਬਣੀ, ਆ ਲਓ ਇੱਕ ਰੋਟੀ ਹੋਰ ਲੈ ਲਓ, ਇੱਕ ਤਾਂ ਲਓ। ਉਦੋਂ ਪਿਆਰ ਸੀ। ਹੁਣ ਤਾਂ ਸੈਲਫ ਇਹ ਜੀ ਸੈਲਫ ਸਰਵਿਸ ਹੈ, ਰੋਟੀ ਸਾਹਮਣੇ ਪਈ ਹੈ, ਲੋੜ ਆ ਤਾਂ ਚੱਕ ਲਓ, ਸਬਜ਼ੀ ਡੋਂਗੇ 'ਚ ਪਈ ਹੈ, ਜਿੰਨੀ ਕੁ ਲੋੜ ਆ ਪਾ ਲਓ। ਅਗਲਾ ਨਹੀਂ ਤੁਹਾਨੂੰ ਕਹੂਗਾ ਵੀ ਆਹ ਦਾਲ ਨਾਲ ਦਾਲ ਵੀ ਪਈ ਹੈ, ਲੈ ਲਓ। ਕਾਹਦਾ ਪਿਆਰ ਹੈ ਯਾਰ ਇਹ, ਕਾਹਦੇ ਰਿਸ਼ਤੇ ਹੈ?
ਪਹਿਲਾਂ ਪਹਿਲਾਂ ਚਿਣ ਕੇ ਬਣਦੀਆਂ ਸੀ ਰੋਟੀਆਂ ਸੇਠੀ ਸਾਹਿਬ, ਅੱਜ ਕੱਲ੍ਹ ਤਾਂ ਗਿਣ ਕੇ ਬਣਦੀਆਂ ਰੋਟੀਆਂ।
ਗਿਣ ਕੇ ਬਣਦੀਆਂ।
ਅੱਛਾ, ਰਿਸ਼ਤਿਆਂ ਦੀ ਗੱਲ ਕਰਦੇ ਹਾਂ, ਪਿੰਡਾਂ 'ਚ ਤੁਸੀਂ ਰਹੇ ਹੋ ਹੈ ਨਾ, ਤੇ ਪਿੰਡਾਂ ਦੀ ਕੋਈ ਗੱਲ ਸੁਣਾਓ, ਕਿੱਦਾਂ ਦੇ ਘਰ ਸਾਡੇ ਬੱਚਿਆਂ ਨੂੰ, ਜਿਹੜੇ ਅੱਜ ਦੇ ਬੱਚਿਆਂ ਦੇ ਹੱਥਾਂ 'ਚ ਮੋਬਾਇਲ ਔਰ ਮੋਬਾਇਲ 'ਤੇ ਸਟੋਰੀ ਜ਼ਰੂਰ ਵੇਖਣਗੇ ਉਹ।
ਅੱਜ ਦੇ ਬੱਚਿਆਂ ਨੂੰ ਰਿਸ਼ਤਿਆਂ ਦਾ ਤਜਰਬਾ ਨਹੀਂ। ਤਜਰਬਾ ਕਿਉਂ ਨਹੀਂ? ਉਹਨਾਂ ਨੇ ਵੇਖੀ ਨਹੀਂ। ਉਹਨਾਂ ਨੇ ਫਿਲਮਾਂ ਵੇਖੀਆਂ, ਨਾਟਕ ਵੇਖੇ ਆ, ਸੱਸ ਨੂੰਹ ਦੀ ਲੜਾਈ ਵੇਖੀ ਹੈ। ਰਿਸ਼ਤੇ ਪਹਿਲਾਂ ਜੇ ਕਿਸੇ ਦੇ ਚਾਰ ਬੱਚੇ ਸੀ, ਮਾਂ ਨੂੰ ਪਤਾ ਨਹੀਂ ਸੀ ਮੇਰੇ ਬੱਚੇ ਕਿਵੇਂ ਪਲ ਗਏ। ਘਰ 'ਚ ਦੋ ਤਿੰਨ ਭੂਆ ਹੈ, ਦਾਦੀ ਹੈ, ਚਾਚੀ ਹੈ, ਤਾਈਆਂ, ਉਹਨਾਂ ਨੇ ਪਾਲਦੇ ਨੇ। ਅੱਜ ਕੱਲ੍ਹ ਇੱਕ ਜਵਾਕ ਹੁੰਦਾ, ਇੱਕ ਹੀ ਨਹੀਂ ਸਮਝਦਾ। ਔਰ ਜਿੱਥੋਂ ਤਾਈਂ ਲੋਕਾਂ ਦਾ ਜਾਂ ਪਿੰਡ ਵਾਲਿਆਂ ਦੀ ਗੱਲ ਕਰਦੇ ਆ, ਆਪਸ ਵਿੱਚ ਕੋਆਪਰੇਸ਼ਨ ਹੁੰਦਾ ਸੀ, ਸਹਿਯੋਗ ਹੁੰਦਾ ਸੀ। ਪਿੰਡ ਦਾ ਜਵਾਈ ਸਾਰੇ ਪਿੰਡ ਦਾ ਜਵਾਈ ਸੀ, ਇੱਕ ਘਰ ਦਾ ਜਵਾਈ ਸਾਰੇ ਪਿੰਡ ਦਾ ਜਵਾਈ ਸੀ, ਘਰ ਦੀ ਧੀ ਸਾਰੇ ਪਿੰਡ ਦੀ ਧੀ ਸੀ। ਜੇ ਕਿਸੇ ਦੇ ਘਰੇ ਵਿਆਹ ਹੁੰਦਾ, ਉਹ ਸੱਦਾ ਦਿੰਦੇ, ਆ ਜਾਓ ਭਾਈ ਉਹਨਾਂ ਦੇ ਵਿਆਹ ਰੋਟੀ ਖਾ ਲਓ, ਆਹ ਕਰ ਲਓ, ਆਹ ਕੰਮ ਕਰਾਓ, ਮੰਜੇ ਇਕੱਠੇ ਕਰਨੇ, ਕੋਈ ਚੁਰਾਂ ਪੱਟਣੀਆਂ, ਕੋਈ ਹਲਵਾਈ ਕੋਲੇ ਬਹਿਣਾ। ਹਰ ਘਰ 'ਚੋਂ ਦੁੱਧ ਆਉਂਦਾ, ਫਿਰ ਦੁੱਧ ਦੇ ਬਦਲੇ ਜਿਹੜੇ ਰੋਲੂ 'ਚੋਂ ਦੁੱਧ ਆਉਂਦਾ, ਦੋ ਲੱਡੂ ਪਾ ਕੇ, ਚਾਰ ਲੱਡੂ ਪਾ ਕੇ, ਉਹਦੇ ਭਾਂਡਾ ਖਾਲੀ ਨਹੀਂ ਮੋੜਨਾ। ਜੇ ਕਿਸੇ ਦੇ ਛੱਤ ਪੈਂਦੀ, ਇਹ ਨਹੀਂ ਵੀ ਅੱਜ ਕੱਲ੍ਹ ਠੇਕਾ ਦੇਤਾ ਵੀ ਸਾਡੀ ਕੋਠੀ ਦਾ ਲੈਂਟਰ ਪੈ ਰਿਹਾ, ਠੇਕਾ ਦੇਤਾ, ਮਾਲਕਾਂ ਨੂੰ ਪਤਾ ਨਹੀਂ। ਉਦੋਂ ਕਿਸੇ ਦੇ ਕੜੀਆਂ ਦੀ ਛੱਤ ਵੀ ਪੈਂਦੀ ਸੀ ਨਾ। ਅੜੋਸ ਪੜੋਸ ਪਿੰਡ ਦੇ 10-20 ਮੁੰਡੇ ਖੁੰਡੇ ਸਿਆਣੇ ਬੰਦੇ ਆਉਂਦੇ, ਉਹ ਮਿੱਟੀ ਚੱਕਦੇ, ਉੱਪਰ ਮਿੱਟੀ ਪਾਉਂਦੇ, ਛੱਤ ਨਾਲ ਪਾਉਂਦੇ। ਫਿਰ ਉਹਨਾਂ ਨੂੰ ਜਾਂਦਿਆਂ ਨੂੰ ਚੌਲ ਖਵਾਏ ਜਾਂਦੇ। ਰੀਸ ਤਾਂ ਅੱਜ ਕੱਲ੍ਹ ਵੀ ਕਰਦੇ ਲੋਕੀ, ਕੋਠੀ ਦਾ ਲੈਂਟਰ ਪਾ ਕੇ ਲੱਡੂ ਵੰਡ ਦਿੰਦੇ ਆ, ਪਰ ਉਹ ਲੱਡੂਆਂ 'ਚ ਉਹ ਪਿਆਰ ਨਹੀਂ ਜਿਹੜਾ ਚੌਲਾਂ ਦੇ ਵਿੱਚ ਪਿਆਰ ਹੁੰਦਾ ਸੀ। ਪਿੱਪਲ ਦੇ ਪੱਤਿਆਂ 'ਚ, ਬੋਹੜ ਦੇ ਪੱਤਿਆਂ 'ਚ ਉਹ ਚੌਲ ਰੱਖ ਕੇ ਖਾਂਦੇ, ਹਰ ਇੱਕ ਨੂੰ ਖਵਾਉਂਦੇ। ਉਹ ਇੱਕ ਪਿਆਰ ਹੀ ਵੱਖਰਾ ਸੀ।
ਕਿਆ ਬਾਤ!
ਉਹ ਰਿਸ਼ਤੇ ਸੀ। ਅੱਜ ਕੱਲ੍ਹ ਉਹ ਚੀਜ਼ਾਂ ਹੈ ਨਹੀਂ। ਜੇ ਹੁਣ ਅਸੀਂ ਗੱਲ ਕਰੀਏ ਆਪਣੇ ਸਕੇ ਰਿਸ਼ਤਿਆਂ ਦੀਆਂ, ਭੂਆ ਆਉਂਦੀ, ਮਾਸੀ ਆਉਂਦੀ, ਦੂਰੋਂ ਵੇਖ ਲੈਂਦੇ ਵੀ ਝੋਲਾ ਚੁੱਕੀ ਆਉਂਦੀ ਹੈ, ਕਿਉਂਕਿ ਬੱਸਾਂ ਬੁੱਸਾਂ ਤਾਂ ਇੰਨੀਆਂ ਹੁੰਦੀਆਂ ਨਹੀਂ ਸੀ, ਟਾਂਗਿਆਂ ਤੇ ਆਉਂਦੇ ਜਾਂ ਜਾਂ ਪੈਦਲ ਆਉਂਦੇ ਜਾਂ ਬਾਹਲੇ ਤੋਂ ਬਾਹਲੇ ਸਾਈਕਲ ਜੇ ਤੇ ਕਈ ਆ ਜਾਂਦੇ ਸੀ, ਜਿਨ੍ਹਾਂ ਕੋਲੇ ਹੁੰਦਾ ਸੀ ਸਾਈਕਲ ਤੇ ਭੂਆ ਫੁੱਫੜ ਆ ਗਏ।
ਜਾਂ ਪੈਦਲ ਤੁਰ ਕੇ
ਉਹ ਜਦੋਂ ਝੋਲਾ ਚੁੱਕੀ ਨੂੰ ਆਉਂਦੀ ਨੂੰ ਵੇਖਦੇ ਨਾ ਵੀ ਹੱਥ 'ਚ ਝੋਲਾ ਜਿਹਾ ਫੜਿਆ, ਇੱਕ ਅੱਧਾ ਸੂਟ ਹੁੰਦਾ ਸੀ। ਉਹ ਮੇਰੇ ਵਰਗੇ ਨੂੰ ਜਾਂ ਆਮ ਚਾਅ ਹੁੰਦਾ ਸੀ, ਭੂਆ ਕੇਲੇ ਫਲੀਆਂ ਲਿਆਈ ਹੋਊ। ਉਹ ਕੇਲੇ ਫਲੀਆਂ ਲਿਆਉਣ ਚਾਅ ਹੁੰਦਾ ਸੀ। ਕਈ ਤਾਂ ਤੱਤੇ ਹੁੰਦੇ ਸੀ, ਭੂਆ ਕੀ ਲਿਆਈ ਹੈ, ਉਹ ਭੂਆ ਵੀ ਲਿਆਉਂਦੀ ਸੀ। ਅੱਜ ਕੱਲ੍ਹ ਉਹ ਸਿਸਟਮ ਹੀ ਹੈ ਨਹੀਂ। ਅੱਜ ਕੱਲ੍ਹ ਤਾਂ ਭੂਆ ਆਈ ਨੂੰ ਵੇਖ ਕੇ ਮੱਥੇ ਤੇ ਤਿਉੜੀਆਂ ਪੈ ਜਾਂਦੀਆਂ ਵੀ ਇਹ ਕੀ ਲੈਣ ਆਈ ਹੈ।
ਉਹ ਕਹਿੰਦੇ ਆ ਕਿ ਪੁੱਤ ਭਾਈ ਦਾ, ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ। ਸਭ ਤੋਂ ਖੂਬਸੂਰਤ ਰਿਸ਼ਤਾ ਭੂਆ ਦਾ ਵੀ ਹੈ, ਹਨਾ? ਕੁੜੀਆਂ ਦਾ, ਚਿੜੀਆਂ ਦਾ ਮਾਣ ਸਨਮਾਨ ਹੁੰਦਾ ਸੀ। ਕਿੱਦਾਂ ਦਾ ਮਾਣ ਸਨਮਾਨ ਕਰਦੇ ਸੀ ਤੁਸੀਂ?
ਬਈ ਮੇਰੇ ਹਿਸਾਬ ਨਾਲ ਭੂਆ ਦਾ ਰਿਸ਼ਤਾ, ਭੈਣ ਦਾ ਰਿਸ਼ਤਾ ਬਹੁਤ ਉੱਚਾ ਤੇ ਸੁੱਚਾ ਰਿਸ਼ਤਾ ਹੈ। ਸਾਨੂੰ ਇਹ ਰਿਸ਼ਤੇ ਨੂੰ ਵੱਧ ਤੋਂ ਵੱਧ ਅਹਿਮੀਅਤ ਦੇਣੀ ਚਾਹੀਦੀ ਹੈ। ਖੈਰ, ਇੰਨਾ ਕੁ ਤਾਂ ਯੁੱਗ ਅਜੇ ਤਾਈਂ ਹੈਗਾ ਵੀ ਲੋਕ ਆਪਦੀ ਧੀ ਨੂੰ ਸਮਝਦੇ ਆ ਤੇ ਉਹ ਭੂਆ ਨੂੰ ਜਾਂ ਉਦੋਂ ਉੱਪਰ ਉਹਨੂੰ ਡਿਸਟਰਬੈਂਸ ਹੀ ਸਮਝਦੇ ਵੀ ਸਾਡੇ ਘਰ 'ਚ ਇੰਟਰਫੀਅਰ ਕਰਦੀ ਹੈ। ਜਦੋਂ ਕਿ ਧੀ ਤੋਂ ਇਲਾਵਾ ਭੈਣ ਵੀ ਤੁਹਾਡੇ ਘਰ ਦੀ ਜਾਈ ਹੈ, ਉਸੇ ਘਰ ਦੀ ਮਾਲਕ ਹੈ, ਭੂਆ ਵੀ ਉਸੇ ਘਰ ਦੀ ਮਾਲਕ ਹੈ। ਮੇਰੇ ਬਿਲਕੁਲ ਯਾਦ ਹੈ ਵੀ ਮੈਂ ਹਜੇ ਮੇਰੇ ਫਾਦਰ ਦੀਆਂ, ਪਾਪਾ ਜੀ ਦੀਆਂ ਭੂਆ ਨਾਲ ਵੀ ਸਾਡਾ ਵਰਤ ਵਰਤੇਵਾ ਹੈ, ਮੈਂ ਉਹਨਾਂ ਕੋਲੇ ਜਾਂਦਾ ਹੁਣ। ਮੇਰੇ ਦਾਦਾ ਜੀ ਦੀ ਭੂਆ ਵੀ ਸਾਡੇ ਪਿੰਡ ਰਹਿੰਦੀ ਸੀ। ਔਰ ਉਸ ਪਰਿਵਾਰ ਨਾਲ ਵੀ ਸਾਡੇ ਲਿੰਕ ਹੈ। ਜੇ ਮੈਂ ਕਹਾਂ ਮੇਰੀ ਭੈਣ ਨਾਲ ਸਾਡਾ ਵਰਤ ਵਰਤੇਵਾ ਹੈ, ਇਹ ਕੋਈ ਵੱਡੀ ਗੱਲ ਨਹੀਂ, ਠੀਕ ਹੈ, ਵਰਤੇਵਾ ਹੈਗਾ, ਪਰ ਇਹਦਾ ਮਤਲਬ ਇਹ ਨਹੀਂ ਜੇ ਭੈਣ ਨਾਲ ਆ ਤਾਂ ਅਸੀਂ ਪਿਓ ਦੀਆਂ ਭੂਆ ਨਾਲ ਛੱਡ ਦਈਏ, ਭੂਆ ਨਾਲ ਛੱਡ ਦਈਏ ਜਾਂ ਦਾਦੇ ਦੀ ਭੂਆ ਨਾਲ ਨਾ ਵਰਤੀਏ। ਸਾਨੂੰ ਉਹਨਾਂ ਤੇ ਮੋਹ ਆਉਂਦਾ। ਜਦੋਂ ਅਸੀਂ, ਮੇਰੇ ਗੱਲ ਯਾਦ ਆ ਗਈ ਵੀ ਜਦੋਂ ਅਸੀਂ ਘਰੇ ਕੋਈ ਵਹੀਕਲ ਲਿਆਉਂਦੇ ਹਾਂ ਜਾਂ ਨਵੀਂ ਚੀਜ਼ ਲਿਆਉਂਦੇ, ਮੇਰੀ ਕਿਸਮਤ ਕਹਿ ਲਓ ਜਾਂ ਰੱਬ ਦੀ ਕਰਨੀ ਕਹਿ ਲਓ, ਮੇਰੇ ਬੇਟੀ ਨਹੀਂ ਹੈ।
ਅੱਛਾ।
ਔਰ ਭੈਣ ਨਾਲ ਮੇਰੀ ਅਟੈਚਮੈਂਟ ਸੀ। ਜਦੋਂ ਵੀ ਕੋਈ ਚੀਜ਼ ਲਿਆਉਣੀ, ਭੈਣ ਨੂੰ ਕਹਿਣਾ, ਭੈਣੇ ਦੇ ਰਿਬਨ ਬੰਨ੍ਹ,
ਖੰਭਣੀ ਬੰਨ੍ਹ।
ਖੰਭਣੀ ਬੰਨ੍ਹ। ਕਾਲਾ ਰਿਬਨ ਬਣਾ ਲਈਦਾ ਵੀ ਨਜ਼ਰ ਨਾ ਲੱਗ ਜੇ, ਕਈ ਵਾਰੀ ਉਹ ਧਾਗਾ ਬੰਨ੍ਹ ਦਿੰਦੇ ਆ। ਮੈਨੂੰ ਐਂ ਲੱਗਦਾ ਵੀ ਯਾਰ ਹੁਣ ਇਸ ਮੇਰਾ ਕਾਰਜ ਸੰਪੂਰਨ ਹੋ ਗਿਆ।
ਹਾਂ, ਕਿਆ ਬਾਤ।
ਚਾਹੇ 5 ਦਈਏ, 50 ਦਈਏ, ਉਹ ਤਾਂ ਇੱਕ ਵੇਖੋ ਜੇਬ ਦੀ ਗੱਲ ਹੈ, ਜਿੰਨੀ ਕੁ ਤੁਹਾਡੀ ਅਲਾਉ ਕਰਦੀ ਹੈ। ਪਰ ਉਹਨੂੰ ਵੀ ਖੁਸ਼ੀ ਹੈ ਵੀ ਮੇਰੇ ਭਰਾ ਘਰੇ ਆਹ ਚੀਜ਼ ਆਈ ਹੈ ਔਰ ਉਹਦਾ ਮਾਣ ਤਾਣ ਹੋ ਗਿਆ। ਪਰ ਜੇ ਅਸੀਂ ਭੈਣ ਤੋਂ ਲੁਕੋਈ ਜਾਈਏ ਵੀ ਚਲ ਕਾਹਨੂੰ ਦੱਸਣਾ ਹੈ, ਰਹਿਣ ਦਿਓ। ਅੱਜ ਕੱਲ੍ਹ ਇਹ ਗੱਲ ਵੇਖੀ ਹੈ, ਹੱਸਣ ਵਾਲੀ ਗੱਲ ਨਹੀਂ, ਅੱਜ ਕੱਲ੍ਹ ਜਦੋਂ ਕੋਈ ਚੀਜ਼ ਲੈਂਦਾ ਨਾ ਤਾਂ ਜਿਹੜੀਆਂ ਘਰ ਦੀਆਂ ਅਜੋਕੀਆਂ ਮਾਲਕਣਾਂ ਹੈ, ਮੈਂ ਤਾਂ ਇਹੀ ਕਹੂੰਗਾ ਵੀ ਉਹ ਪਤਾ ਕੀ ਕਹਿੰਦੇ, ਉਹ ਰਹਿਣ ਦਿਓ, ਐਵੇਂ ਰੌਲਾ ਨਾ ਪਾਓ, ਐਵੇਂ ਸੜੂਗੀ।
ਲੁਕੋ ਕੇ ਜੇ ਰੱਖਦਾ ਹਾਂ, ਰੌਲਾ ਨਾ
ਉਹ ਕਮਲਿਓ ਬੰਦਿਓ, ਭਰਾ ਦੇ ਘਰੇ ਖੁਸ਼ੀ ਆਵੇ, ਭੈਣ ਸੜੂਗੀ?
ਉਹਨੂੰ ਤਾਂ ਚਾਅ ਚੜ੍ਹ ਜਾਂਦਾ।
ਉਹਨੂੰ ਚਾਅ ਚੜ੍ਹ ਜੂ। ਉਹ ਪਤਾ ਪੇਕਿਆਂ ਦੇ ਵਿੱਚ ਪਹਿਲਾਂ ਪਹਿਲਾਂ ਕਹਿੰਦੇ ਸੀ ਬੁੜੀਆਂ ਨੂੰ, ਜਦੋਂ ਪੇਕਿਆਂ ਦੇ ਵਿੱਚ ਸਾਡੇ ਮੇਰੇ ਪੇਕੇ ਸੜਕ ਬਣ ਗਈ।
ਅੱਛਾ।
ਬੁੜੀਆਂ ਦਾ ਚਾਅ ਹੀ ਨਹੀਂ ਲਈਦਾ ਸੀ। ਮੇਰੇ ਪਿੰਡ ਮੇਰੇ ਪੇਕਿਆਂ ਦਾ ਸਕੂਲ ਨਾ ਹੁਣ ਵੱਡਾ ਹੋ ਗਿਆ।
ਵੱਡਾ ਹੋ ਗਿਆ।
ਉਹ ਪੇਕਿਆਂ ਦਾ ਕਹਿੰਦੇ ਪਰਿੰਦਾ ਵੀ ਆ ਜੇ ਮਾਣ ਨਹੀਂ ਹੁੰਦਾ, ਉਹਨੂੰ ਚਾਅ ਚੜ੍ਹਦਾ ਹੈ। ਪਰ ਤੁਸੀਂ ਕਹਿੰਦੇ ਹੋ ਵੀ ਧੀ ਤੋਂ ਪਰਦਾ ਰੱਖੋ।
ਹਾਂ, ਉਹ ਸੂਟਾਂ ਦਾ ਵੀ ਇੱਕ ਦੌਰ ਸੀ ਵੀ ਆ ਭੂਆ ਦਾ ਸੂਟ ਬਣਾਉਣਾ ਯਾਰ, ਭੂਆ ਨੂੰ ਸੂਟ ਦੇਣਾ ਜਾਂ ਭੈਣ ਨੂੰ ਸੂਟ ਦੇਣਾ, ਉਹਦੇ ਪਿੱਛੇ ਵੀ ਕੋਈ ਗੱਲਬਾਤ ਹੁੰਦੀ ਸੀ। ਉਹ ਸੂਟ ਨੂੰ ਲੈ ਕੇ ਚਾਅ ਬੜਾ ਹੁੰਦਾ ਸੀ ਭੂਆ ਨੂੰ, ਭੈਣਾਂ ਨੂੰ।
ਪੇਕਿਆਂ ਦੀ ਹਰ ਚੀਜ਼ ਦਾ ਇੱਕ ਲੜਕੀ ਨੂੰ ਚਾਅ ਹੁੰਦਾ ਹੈ, ਉਹ ਭੁੱਖੀ ਨਹੀਂ ਹੁੰਦੀ, ਚਾਹੇ ਜਿੱਥੇ ਮਰਜ਼ੀ ਪਹੁੰਚ ਜੇ।
ਚਾਹੇ ਕਿਸੇ ਵੀ ਵੱਡੇ ਅਮੀਰ
ਇੱਕ ਵਾਰੀ ਮੈਂ ਸ਼ਾਇਦ ਪਹਿਲਾਂ ਵੀ ਦੱਸਿਆ ਸੀ, ਮੇਰੇ ਭੂਆ ਜੀ ਵੱਡੇ ਆਉਂਦੇ, ਉਹ ਕਹਿ ਦਿੰਦੇ ਵੀ ਮੇਰਾ ਨਾਮ ਬਚਪਨ ਦਾ ਨਾਮ ਮੇਰਾ ਡੀਸੀ ਸੀ, ਮੈਂ ਡੀਸੀ ਨੂੰ ਮਿਲ ਕੇ ਜਾਣਾ ਹੈ। ਮੇਰੀ ਮਾਂ ਕਹਿੰਦੀ ਵੀ ਡੀਸੀ ਨੂੰ ਨਹੀਂ ਮਿਲਣਾ, ਵੀ ਇਹਨੂੰ ਝਾਕ ਹੈ, ਹੱਸਣ ਲੱਗ ਜਾਂਦੀ। ਔਰ ਵਾਕਈ ਉਹ ਮੇਰੀ ਭੂਆ ਪੈਸੇ ਟਕੇ ਕੰਨੀਓਂ ਬਹੁਤ ਅਮੀਰ।
ਅੱਛਾ।
ਲੇਕਿਨ ਉਹਨੂੰ ਸਿਰਫ ਇਹ ਹੁੰਦਾ ਸੀ ਮੈਂ ਆਪਣੇ ਨੂੰਹਾਂ ਨੂੰ ਦੱਸਣਾ ਵੀ ਮੇਰੇ ਭਤੀਜੇ ਵੀ ਮੇਰੀ ਕਦਰ ਕਰਦੇ ਆ, ਮੇਰੀ ਪੇਕਿਆਂ ਦੇ ਵਿੱਚ ਇੰਨੀ ਪਹੁੰਚ ਹੈ ਜਾਂ ਇੱਜ਼ਤ ਹੈ ਜਾਂ ਮੇਰੀ ਰਿਸਪੈਕਟ ਕਰਦੇ ਆ।
ਕਿਆ ਬਾਤ।
ਕੋਈ 100-200 ਨਾਲ ਫਰਕ ਨਹੀਂ ਪੈਂਦਾ, ਪਰ ਉਹਦੀ ਇੱਕ ਇੱਛਾ ਹੁੰਦੀ ਸੀ। ਉਹ ਮੈਨੂੰ ਕਈ ਵਾਰੀ ਗੱਲ ਯਾਦ ਆ ਜਾਂਦੀ ਹੈ ਵੀ ਇਹ ਔਰਤ ਨੂੰ ਪੇਕਿਆਂ ਦਾ ਕਿੰਨਾ ਹੁੰਦਾ ਹੈ। ਹੋਰ ਤਾਂ ਹੋਰ ਸ਼ਾਹ ਸਾਹਿਬ, ਪਹਿਲਾਂ ਇੱਕ ਸਿਸਟਮ ਬਣਿਆ ਸੀ ਵੀ ਔਰਤ ਦਾ ਜਿਹੜਾ ਕਫਨ ਹੈ ਉਹ ਵੀ ਪੇਕਿਆਂ ਦਾ ਹੁੰਦਾ ਸੀ। ਖੈਰ ਇਹਦੇ ਪਿੱਛੇ ਲੌਜਿਕ ਕੁਝ ਹੋਰ ਸੀ, ਪਰ ਫਿਰ ਵੀ ਉਹ ਪੇਕਿਆਂ ਨੂੰ ਇੰਪੋਰਟੈਂਸ ਦੇਣ ਵਾਸਤੇ ਬਣਾਈ ਚੀਜ਼ ਸੀ। ਅੱਜ ਕੱਲ੍ਹ ਤਾਂ ਖੈਰ ਉਹ ਗੱਲਾਂ ਨਹੀਂ ਰਹੀਆਂ, ਜ਼ਮਾਨਾ ਬਦਲ ਗਿਆ, ਉਹ ਰਿਸ਼ਤੇ ਨਹੀਂ ਰਹੇ। ਇਹ ਰਿਸ਼ਤੇ ਜਿਹੜੇ ਹੈ ਨਾ, ਹਾਂ ਕਈ ਵਾਰੀ ਭਰਾਵਾਂ ਦੇ ਵਿੱਚ, ਭੈਣਾਂ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਫਰਕ ਵੀ ਪੈ ਜਾਂਦਾ। ਮੈਂ ਨਹੀਂ ਕਹਿੰਦਾ ਵੀ ਸਾਰੇ ਇੱਕੋ ਜਿਹੇ ਹੁੰਦੇ ਆ ਜਾਂ ਵੀ ਮੈਂ ਨਹੀਂ ਸਹੀ ਜਾਂ ਮੈਂ ਹੀ ਸਹੀ ਹਾਂ, ਅਗਲੇ ਗਲਤ ਹੈ, ਕਈ ਵਾਰੀ ਇਹ ਪੈ ਜਾਂਦੇ ਆ। ਪਰ ਜਦੋਂ ਤੁਹਾਨੂੰ ਇਹ ਵੀ ਲੱਗੇ ਵੀ ਯਾਰ ਇਹ ਰਿਸ਼ਤੇ ਬੋਝ ਬਣ ਗਏ, ਤੁਹਾਡੀ ਜ਼ਿੰਦਗੀ 'ਚ ਇੱਕ ਬੋਝ ਹੈ, ਦਰਦ ਹੈ, ਟੈਨਸ਼ਨ ਕ੍ਰੀਏਟ ਕਰਦੇ ਆ, ਉਦੋਂ ਮਜਬੂਰਨ ਕਈ ਵਾਰੀ ਰਿਸ਼ਤਿਆਂ ਦਾ ਤਿਆਗ ਵੀ ਕਰਨਾ ਪੈਂਦਾ। ਪਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਉਸੇ ਵੇਲੇ ਹੀ ਪਹਿਲੀ ਗੱਲ ਤੇ ਹਾਂ ਵੀ ਮੈਨੂੰ ਸੂਟ ਨਹੀਂ ਦਿੱਤਾ ਤਾਂ ਚੱਲ ਭਰਾ ਦਾ ਪੱਤਾ ਸਾਫ਼, ਚੱਲ ਮੈਨੂੰ ਚਾਹ ਨਹੀਂ ਪਿਆਈ ਜਾਂ ਮੈਨੂੰ ਫਲਾਣਾ ਨਹੀਂ ਕਰਿਆ ਤੇ ਭੈਣ ਦਾ ਪੱਤਾ ਸਾਫ਼, ਨਹੀਂ, ਪਰ ਇੱਕ ਮੌਕਾ ਦੇਣਾ ਚਾਹੀਦਾ।
ਉਹ ਵਕਤ ਸੀ, ਤੁਹਾਡੀਆਂ ਗੱਲਾਂ ਦੇ ਵਿੱਚ ਮੈਨੂੰ ਗੱਲ ਯਾਦ ਆ ਗਈ, ਤੁਸੀਂ ਕਿਹਾ ਕਰਦੇ ਹੋ ਕਿ ਪਹਿਲਾਂ ਇੱਕ ਦੌਰ ਹੁੰਦਾ ਸੀ ਟੁੱਟੇ ਛਿੱਤਰਾਂ ਨੂੰ ਗੰਢਾਉਣ ਦਾ ਤੇ ਪਾਟਿਆਂ ਨੂੰ ਸਿਉਣ ਦਾ।
ਬਿਲਕੁਲ।
ਔਰ ਰੁੱਸਿਆਂ ਨੂੰ ਮਨਾਉਣ ਦਾ। ਤੇ ਜਦੋਂ ਕੋਈ ਫੁੱਫੜ ਰੁੱਸ ਜਾਂਦਾ ਜਾਂ ਜੀਜਾ ਰੁੱਸ ਜਾਂਦਾ ਤੇ ਫਿਰ ਉਹਨੂੰ ਮਨਾਉਣ ਦਾ ਫਿਰ ਕਿਆ ਅਨੂਠਾ ਢੰਗ ਹੁੰਦਾ ਸੀ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਇਹ ਅਕਸਰ ਮੈਂ ਕਈ ਵਿਆਹਾਂ 'ਚ ਵੇਖਿਆ ਹੈ, ਰੁੱਸਣ ਵਾਲੇ ਦੋ ਹੀ ਫੈਕਟਰ ਹੁੰਦੇ ਆ, ਜੀਜਾ ਫੁੱਫੜ ਤੇ ਜਾਂ ਸਰੀਕਾ। ਸਰੀਕਾ ਤਾਂ ਆਪਦੀ ਪੁਰਾਣੀ ਹਿੰਡ ਕੱਢਣ ਵਾਸਤੇ ਰੁੱਸਦਾ ਵੀ ਉਸ ਮੌਕੇ ਇਹਨਾਂ ਨੂੰ ਅੱਜ ਮੌਕਾ ਵੀ ਅੱਜ ਇਹਨਾਂ ਨੂੰ ਸਬਕ ਸਿਖਾਉਣਾ ਹੀ ਸਿਖਾਉਣਾ। ਲੇਕਿਨ ਫੁੱਫੜ ਮੇਰੇ ਵਰਗਾ ਬਹਾਨਾ ਹੀ ਭਾਲਦਾ ਹੁੰਦਾ ਵੀ ਸਬਜ਼ੀ 'ਚ ਨੂਣ ਘੱਟ ਹੈ ਜਾਂ ਸਬਜ਼ੀ 'ਚ ਨੂਣ ਵੱਧ ਹੈ, ਮੈਨੂੰ ਆਏ ਨੂੰ ਠੰਡਾ ਨਹੀਂ ਪਿਆਇਆ, ਮੈਨੂੰ ਕੁਰਸੀ ਨਹੀਂ ਦਿੱਤੀ, ਉਹ ਇੰਨੇ 'ਚ ਹੀ ਉਹਨੇ ਤਾਂ ਇੱਕ ਆਪਦੀ ਐਗਜ਼ਿਸਟੈਂਸ ਵਿਖਾਉਣੀ ਹੈ ਵੀ ਹਾਂ ਮੈਂ ਹੈਗਾ। ਔਰ ਇਹ ਕੋਈ ਬਾਹਲਾ ਮਹਿੰਗਾ ਸੌਦਾ ਵੀ ਨਹੀਂ ਫੁੱਫੜਾਂ ਨੂੰ। ਤੁਸੀਂ ਦੋ ਵਾਰੀ ਆਓ, ਬੈਠੋ ਫੁੱਫੜ ਜੀ, ਆਹ ਕਰੋ ਜੀ, ਆਪਾਂ ਐਂ ਕਰਿਆ, ਇੰਨੇ ਨਾਲ ਫੁੱਫੜ ਬਾਗੋ ਬਾਗ।
ਬਸ ਇੰਨੇ ਨਾਲ ਹੀ,
ਤੇ ਪਰ ਜਦੋਂ ਰੌਲਾ ਕਦੋਂ ਪੈਂਦਾ ਵੀ ਯਾਰ ਫੁੱਫੜ ਕੌਣ ਹੁੰਦਾ ਮੈਨੂੰ ਕੁਛ ਕਹਿਣ ਵਾਲਾ, ਇਹ ਇੰਟਰਫੀਅਰ ਕਿਉਂ ਕਰਦਾ, ਇਹ ਭੂਆ ਕਿਉਂ ਦਖਲਅੰਦਾਜ਼ੀ ਕਰਦੀ ਹੈ, ਫਲਾਣੀ ਗੱਲ ਹੈ। ਉਹ ਫਿਰ ਇਹ ਜਿਹੋ ਜਿਹਾ ਮੇਰਾ ਅੰਨ ਪਾਣੀ ਉਹੋ ਜਿਹਾ ਮੇਰਾ ਤੂੰ ਕਦਰ ਜਾਣੀ, ਪਰ ਜਿਹੋ ਜਿਹਾ ਫੁੱਫੜਾਂ ਨਾਲ ਕਰਦੇ ਉਹੋ ਜਿਹੀ ਪਾ ਲੈਂਦੇ ਆ।
ਪਰ ਬਹੁਤ ਲੰਬੀਆਂ ਗੱਲਾਂ ਨੇ ਰਿਸ਼ਤਿਆਂ ਦੀਆਂ, और ਕਹਿੰਦੇ ਨੇ ਕਿ जिंदगी की तालीम राहों में लोग मिलते हैं, छूट जाते हैं, दिल के रिश्ते भी बड़े अजीब रिश्ते हैं, सांस लेने से ही टूट जाते हैं। ਹੁਣ ਇਹਨਾਂ ਰਿਸ਼ਤਿਆਂ ਨੂੰ ਸਮੇਟਿਆ ਕਿਵੇਂ ਜਾਵੇ, ਇਹਨਾਂ ਰਿਸ਼ਤਿਆਂ ਦੇ ਵਿੱਚ ਦਰਾਰ ਨਾ ਪਵੇ, ਉਹਦੇ ਬਾਰੇ ਕੀ ਕਰਨਾ ਚਾਹੀਦਾ?
ਵੇਖੋ ਜੀ, ਜਿਹੜੇ ਪਰਮਾਤਮਾ ਤੇ ਵਿਸ਼ਵਾਸ ਕਰਨ ਵਾਲੇ ਲੋਕ ਹੈ ਉਹ ਸਹੀ ਚੱਲਦੇ ਆ, ਸਹੀ ਚੱਲਣਾ ਚਾਹੀਦਾ ਹੈ, ਗੁੱਸੇ ਨੂੰ ਵੀ ਦੂਰ ਰੱਖਣਾ ਚਾਹੀਦਾ ਹੈ, ਸਹਿਣਸ਼ੀਲਤਾ ਵੀ ਹੋਣੀ ਚਾਹੀਦੀ ਹੈ, ਔਰ ਇਸੇ ਤਰ੍ਹਾਂ ਉਹਨਾਂ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਪਰ ਉਹ ਕਹਿੰਦੇ ਨੇ ਵੀ ਕੁਛ ਸ਼ਬਦ ਬਿਲਕੁਲ ਪੈਰਲਲ ਹੁੰਦੇ ਆ, ਈਗੋ ਤੇ ਆਤਮ ਸਨਮਾਨ ਇਹ ਬਿਲਕੁਲ ਨੇੜੇ ਦੇ ਗੁਆਂਢੀ ਹੈ।
ਜਿੱਥੇ ਤੁਹਾਡਾ ਆਤਮ ਸਨਮਾਨ ਸ਼ੁਰੂ ਹੁੰਦਾ ਹੈ, ਉੱਥੇ ਜੀ ਈਗੋ ਸ਼ੁਰੂ ਹੁੰਦੀ ਹੈ। ਜੇ ਤਾਂ ਕੋਈ ਰਿਸ਼ਤਾ ਈਗੋ ਦੀ ਵਜ੍ਹਾ ਨਾਲ ਛੁੱਟਦਾ ਹੈ, ਉਹ ਗਲਤ ਹੈ।
ਛੁੱਟਦਾ
ਪਰ ਜਿੱਥੇ ਤੁਹਾਡੇ ਆਤਮ ਸਨਮਾਨ ਨੂੰ ਠੇਸ ਪਹੁੰਚਦੀ ਹੈ, ਉਹ ਛੱਡਿਆ ਹੀ ਚੰਗਾ। ਹੁਣ ਪ੍ਰੋਬਲਮ ਇਹ ਹੈ ਵੀ ਉਸ ਜਿਹੜੀ ਈਗੋ ਤੇ ਆਤਮ ਸਨਮਾਨ ਵਾਲੀ ਲਾਈਨ ਹੈ, ਉਹਦੀ ਪਹਿਚਾਣ ਕਰਨ ਦੀ ਹੈ। ਸਾਨੂੰ ਕੋਈ ਚਾਹ ਨਹੀਂ ਪੁੱਛੀ, ਕੋਈ ਖਾਸ ਗੱਲ ਨਹੀਂ। ਕਿਸੇ ਰਿਸ਼ਤੇਦਾਰ ਨੇ ਸਾਨੂੰ ਬਹਿ ਜਾਓ, ਕੁਰਸੀ ਨਹੀਂ ਦਿੱਤੀ, ਕੋਈ ਖਾਸ ਗੱਲ ਨਹੀਂ। ਇਹ ਰੂਟੀਨ 'ਚ ਆਪੇ ਕੁਰਸੀ ਚੱਕ ਕੇ ਬਹਿ ਜਾਓ ਯਾਰ। ਪਰ ਜੇ ਕਿਸੇ ਨੇ ਜਾਣ ਕੇ ਨਹੀਂ ਦਿੱਤੀ, ਉਹਦੇ ਮਨ 'ਚ ਪਲੈਨਿੰਗ ਹੈ ਨਹੀਂ ਦੇਣੀ, ਜਾਂ ਮੈਂ ਫਲਾਣੀ ਗੱਲ ਦਾ ਬਦਲਾ ਲੈਣਾ ਹੈ, ਉੱਥੇ ਤੁਹਾਡੇ ਆਤਮ ਸਨਮਾਨ 'ਤੇ ਠੇਸ ਪਹੁੰਚੀ ਹੈ, ਉੱਥੇ ਤੁਹਾਨੂੰ ਉਹਨੇ ਇਨਸਲਟ ਕਰਨ ਦੀ ਤੁਹਾਡੀ ਕੋਸ਼ਿਸ਼ ਕੀਤੀ ਹੈ, ਉੱਥੇ ਫਿਰ ਤੁਸੀਂ ਕਿਨਾਰਾ ਕਰ ਜਾਓ।
ਫੇਰ ਵੀ ਨਹੀਂ ਦੇਣੀ,
ਮੈਂ ਨਹੀਂ ਕਹਿੰਦਾ ਵੀ ਤੁਸੀਂ ਇਕੱਲੇ ਆਤਮ ਸਨਮਾਨ ਨੂੰ 24 ਘੰਟੇ ਚੁੱਕੀ ਰੱਖੋ ਵੀ ਮੇਰੀ ਐ ਨਹੀਂ ਹੋਈ, ਮੇਰੇ ਤੋਂ ਆਏ ਤੋਂ ਗੇਟ ਹੀ ਨਹੀਂ ਖੋਲ੍ਹਿਆ, ਵੀ ਤੁਸੀਂ IAS ਅਫਸਰ ਤਰ੍ਹਾਂ ਕਹੋ ਵੀ ਮੇਰਾ ਗੇਟ ਖੋਲ੍ਹ, ਨਾ, ਇੰਨਾ ਵੀ ਨਹੀਂ।
ਚੁੱਕੀ ਰੱਖੋ,
ਪਰ ਇੰਨਾ ਵੀ ਨਾ ਹੋਵੇ ਵੀ ਤੁਹਾਨੂੰ ਅਗਲਾ ਇਗਨੋਰ 'ਤੇ ਇਗਨੋਰ, ਇਗਨੋਰ 'ਤੇ ਇਗਨੋਰ ਕਰੀ ਜਾਵੇ, ਤੁਹਾਨੂੰ ਪਲੈਨਿੰਗ ਨਾਲ ਮਤਲਬ ਡੀਗ੍ਰੇਡ ਕਰਨ ਦੀ ਕੋਸ਼ਿਸ਼ ਕਰੇ, ਚਾਹੇ ਉਹ ਭਰਾ ਹੈ, ਚਾਹੇ ਭੈਣ ਹੈ, ਚਾਹੇ ਸਹੁਰੇ ਹੈ, ਚਾਹੇ ਜੀਜਾ ਹੀ ਹੋਵੇ। ਤੁਸੀਂ ਜੀਜੇ ਦਾ ਸਨਮਾਨ ਕਰਦੇ ਹੋ ਲੋੜ ਤੋਂ ਬਾਅਦ ਤੁਹਾਡਾ ਹੱਕ ਬਣਦਾ ਹੈ।
ਜੀ,
ਭੈਣ ਦੇ ਘਰ ਵਾਲਾ ਹੈ, ਭੈਣ ਦਾ ਸਾਡਾ ਜਵਾਈ ਭਾਈ ਹੈ, ਸਨਮਾਨ ਕਰਨ ਦਾ ਹੱਕ ਬਣਦਾ। ਪਰ ਜੇ ਹੁਣ ਜੀਜੇ ਹੀ ਸੋਚੀ ਬੈਠਾ ਰਹੀ ਹੋਵੇ ਵੀ ਮੈਂ ਇਹਨਾਂ ਨੂੰ ਕੁਛ ਹੀ ਨਹੀਂ ਸਮਝਦਾ, ਫਿਰ ਤੁਸੀਂ ਕਿੰਨਾ ਕੁ ਦੇਰ ਜੀਜਾ ਜੀਜਾ ਕਰੋਗੇ?
ਕਿਆ ਬਾਤ! ਯਾਨੀ ਕਿ ਦੋਨਾਂ ਪਾਸੋਂ ਸਤਿਕਾਰ ਚਾਹੀਦਾ, ਮਾਨ ਸਤਿਕਾਰ, ਇੱਕ ਦੂਜੇ ਨੂੰ ਸਮਝ ਲੈਣ ਦੀ ਸਮਝਦਾਰੀ ਚਾਹੀਦੀ ਹੈ।
ਸਮਝਦਾਰੀ।
ਵਾਕਈ ਦੋਸਤੋ, ਜ਼ਿੰਦਗੀ ਦੇ ਖੂਬਸੂਰਤ ਰਿਸ਼ਤੇ ਨੇ ਔਰ ਰਿਸ਼ਤਿਆਂ ਦੇ ਵਿੱਚ ਮਜ਼ਾਕ ਵੀ ਹੁੰਦਾ ਹੈ, ਰਿਸ਼ਤਿਆਂ ਦੇ ਵਿੱਚ ਦੁੱਖ ਦਰਦ ਵੀ ਹੁੰਦੇ ਨੇ, ਸੁੱਖ ਵੀ ਹੁੰਦੇ ਨੇ। ਤਾਂ ਆਓ ਦੁਆ ਕਰੀਏ ਕਿ ਪੰਛੀ ਕਿਉਂ ਗੁੰਮਸੁੰਮ ਨੇ, ਪੱਤੇ ਕਿਉਂ ਚੀਖ ਰਹੇ, ਆ ਮਿਲ ਕੇ ਦੁਆ ਕਰੀਏ ਮੌਸਮ ਠੀਕ ਰਹੇ। ਸੇਠੀ ਸਾਹਿਬ, ਬਹੁਤ ਸਾਰੀਆਂ ਗੱਲਾਂ ਹਜੇ ਰਹਿ ਗਈਆਂ ਨੇ ਔਰ ਇਹ ਗੱਲਾਂ ਦਾ ਜੋ ਸਿਲਸਿਲਾ ਹੈ ਹਮੇਸ਼ਾ ਚੱਲਦਾ ਰਹੇਗਾ। ਕਿਸੇ ਹੋਰ ਐਪੀਸੋਡ ਦੇ ਵਿੱਚ ਅਸੀਂ ਤੁਹਾਡੇ ਨਾਲ ਮਿਲਾਂਗੇ, ਤੁਹਾਡੀਆਂ ਕਿਤਾਬਾਂ 'ਤੇ ਗੱਲ ਕਰਾਂਗੇ, ਤੁਹਾਡੇ ਲਿਟਰੇਚਰ 'ਤੇ ਗੱਲ ਕਰਾਂਗੇ। ਔਰ ਤੁਸੀਂ ਵੀ ਇਸ ਇੰਟਰਵਿਊ ਨੂੰ ਦੇਖ ਰਹੇ ਹੋ ਤਾਂ ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਕਰਨਾ ਔਰ ਆਪਣੇ ਰਿਸ਼ਤਿਆਂ ਨੂੰ ਸੰਭਾਲ ਕੇ ਰੱਖਣਾ, ਕਿਉਂਕਿ ਰਿਸ਼ਤਿਆਂ ਦੇ ਨਾਲ ਜ਼ਿੰਦਗੀ ਹੈ ਔਰ ਜ਼ਿੰਦਗੀ ਦੇ ਨਾਲ ਹੀ ਰਿਸ਼ਤੇ ਨੇ।